ਮਿੱਤਰ ਪਿਆਰਿਓ, ਅੱਜ ਭਾਰਤ ਦੀ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਬੜਾ ਕੁਝ ਹੋਇਆ ਤੇ ਅੱਜ ਸੰਸਦ ਦੀ ਕਾਰਵਾਈ ਵੇਖਣ ਯੋਗ ਸੀ, ਸੁਣਨ ਯੋਗ ਸੀ ਤੇ ਸਮਝਣ ਯੋਗ ਸੀ। ਜਿਸ ਦਿਨ ਦਾ ਸੰਸਦ ਦਾ ਸੈਸ਼ਨ ਚੱਲਿਆ ਨਾ, ਉਸ ਦਿਨ ਤੋਂ ਨਰਿੰਦਰ ਮੋਦੀ ਸਾਹਿਬ ਉੱਥੋਂ ਗਾਇਬ ਸੀਗੇ ਤੇ ਉਹ ਬਾਹਰਲੇ ਦੇਸ਼ ਚਲੇ ਗਏ ਸੀ। ਉਹਨਾਂ ਨੂੰ ਹੀ ਸਵਾਲ ਹੋਣੇ ਸੀ, ਉਹਨਾਂ ਤੋਂ ਹੀ ਜਵਾਬ ਮੰਗੇ ਜਾਣੇ ਸੀ ਤੇ ਉਹ ਹੀ ਉਸ ਦਿਨ ਦੇ ਵਿਦੇਸ਼ ਚਲੇ ਗਏ ਸੀ। ਤੇ ਅੱਜ ਜਦੋਂ ਮੋਦੀ ਸਾਹਿਬ ਆਏ ਨੇ, ਅੱਜ ਜਦੋਂ ਉਹ ਪਾਰਲੀਮੈਂਟ ਗਏ ਨੇ, ਤਾਂ ਅੱਜ ਮੋਦੀ ਸਾਹਿਬ ਨੂੰ ਸਵਾਲਾਂ ਦੀ ਉਹ ਬੁਛਾੜ ਹੋਈ ਹੈ, ਮੋਦੀ ਸਾਹਿਬ ਨੂੰ ਸ਼ਾਇਦ ਉੱਥੇ ਏਸੀਆਂ ਦੇ ਵਿੱਚ ਬੈਠਿਆਂ ਵੀ ਪਸੀਨੇ ਆ ਰਹੇ ਸੀ। ਔਰ ਉੱਥੇ ਅੱਜ ਬੜਾ ਕੁਝ ਹੋਇਆ। ਅੱਜ ਰਾਹੁਲ ਗਾਂਧੀ ਨੇ ਤੇ ਪ੍ਰਿਅੰਕਾ ਗਾਂਧੀ ਨੇ ਸੱਚਮੁੱਚ ਬਹੁਤ ਕੀਮਤੀ ਸਵਾਲ ਕੀਤੇ। ਉਹ ਸਾਰੇ ਸਵਾਲ ਜਿਹੜੇ ਤੁਸੀਂ ਵੀ ਕਰਨਾ ਚਾਹੁੰਦੇ ਹੋ, ਜਿਹੜੇ ਅਸੀਂ ਵੀ ਕਰਨਾ ਚਾਹੁੰਦੇ ਹਾਂ, ਤੁਹਾਨੂੰ ਇੰਜ ਲੱਗੇਗਾ ਸੁਣ ਕੇ, ਅੱਗੇ ਮੈਂ ਤੁਹਾਨੂੰ ਦਿਖਾਉਣਾ ਹੈ ਕੀ ਪੁੱਛਿਆ ਰਾਹੁਲ ਗਾਂਧੀ ਨੇ ਤੇ ਕੀ ਪ੍ਰਿਅੰਕਾ ਗਾਂਧੀ ਨੇ। ਤੁਹਾਨੂੰ ਲੱਗੇਗਾ ਕਿ ਆਹ ਸਵਾਲ ਤਾਂ ਸਾਡੇ ਸੀ। ਅੱਜ ਉੱਥੇ ਬੀਬੀ ਹਰਸਿਮਰਤ ਬਾਦਲ ਨੇ ਵੀ ਬਹੁਤ ਵੱਡੀਆਂ ਗੱਲਾਂ ਕੀਤੀਆਂ ਨੇ। ਆਮ ਆਦਮੀ ਪਾਰਟੀ ਦੇ ਮੀਤ ਹੇਰ ਨੇ ਤਾਂ ਉਹ ਗੱਲ ਕਹਿਤੀ ਜੋ ਦੁੱਖ ਦੀ ਰਗ ਬੀਜੇਪੀ ਦੀ, ਉਹਦੇ ਤੇ ਹੱਥ ਰੱਖਿਆ ਗਿਆ। ਬੜਾ ਕੁਝ ਹੋਇਆ ਅੱਜ। ਇੱਕ ਤਰ੍ਹਾਂ ਨਾਲ ਪੂਰੇ ਦੇਸ਼ ਨੇ ਵੇਖਿਆ ਕਿ ਜਿਹੜੇ ਸਵਾਲ ਨੇ, ਜਦੋਂ ਉਹ ਤਰਕ ਦੇ ਆਧਾਰ ਤੇ ਹੋਣ ਤੇ ਤਿਆਰੀ ਨਾਲ ਹੋਣ, ਤੇ ਫਿਰ ਝੂਠ ਕਿਵੇਂ ਘਬਰਾਉਂਦਾ, ਫਿਰ ਝੂਠ ਕਿਵੇਂ ਡੋਲਦਾ, ਫਿਰ ਝੂਠ ਕਿਵੇਂ ਕੰਬਦਾ। ਅੱਜ ਪ੍ਰਿਅੰਕਾ ਗਾਂਧੀ ਦੇ ਸਵਾਲਾਂ ਦੇ ਅੱਗੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਭੱਜਦੇ ਨਜ਼ਰ ਆਏ ਔਰ ਰਾਹੁਲ ਦੇ ਸਵਾਲਾਂ ਦੇ ਅੱਗੇ ਮੋਦੀ ਸਾਹਿਬ। ਜਵਾਬ ਤਾਂ ਉਹਨਾਂ ਨੇ ਦਿੱਤੇ ਅੱਗੋਂ, ਪਰ ਉਹ ਜਵਾਬ ਕਿੱਦਾਂ ਦੇ ਨੇ, ਇੱਕ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਹੈ। ਗੌਰ ਨਾਲ ਅਖੀਰ ਤੱਕ ਅੱਜ ਪੂਰਾ ਵੀਡੀਓ ਨੂੰ ਦੇਖਿਓ। ਪਹਿਲਾਂ ਮੇਰੀ ਬੇਨਤੀ ਹੈ ਮਿੱਤਰੋ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜੇ ਨਹੀਂ ਕੀਤਾ ਤਾਂ ਜਰੂਰ ਕਰ ਲਓ ਤੇ ਜਿਹੜਾ ਬੈਲ ਵਾਲਾ, ਘੰਟੀ ਵਾਲਾ ਬਟਨ ਹੈ YouTube ਤੇ, ਉਹਨੂੰ ਜਰੂਰ ਨੱਪ ਲਓ। ਹੁਣ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ, ਅੱਜ ਭਾਰਤ ਦੀ ਸੰਸਦ ਦੇ ਵਿੱਚ ਕਮਾਲ ਦਾ ਦ੍ਰਿਸ਼ ਸੀ। ਮੈਂ ਸ਼ੁਰੂ ਕਰਦਾ। ਅੱਜ ਪ੍ਰਿਅੰਕਾ ਗਾਂਧੀ ਨੇ ਸਵਾਲਾਂ ਦੀ ਬੁਛਾੜ ਕੀਤੀ ਦੇਸ਼ ਦੇ ਗ੍ਰਹਿ ਮੰਤਰੀ ਤੇ ਤੇ ਰਾਹੁਲ ਨੇ ਕੀਤੀ ਪ੍ਰਧਾਨ ਮੰਤਰੀ ਤੇ। ਸਵਾਲ ਕੀ ਸੀ? ਜਿਹੜਾ ਭਾਰਤ ਤੇ ਪਾਕਿਸਤਾਨ ਦਾ ਟਕਰਾਅ ਚੱਲਿਆ, ਉਹ ਸਾਰੇ ਪਹਿਲਗਾਮ ਦੇ ਹਮਲੇ ਤੋਂ ਲੈ ਕੇ ਟਕਰਾਅ ਬੰਦ ਹੋਣ ਤੱਕ ਤੇ ਅੱਜ ਤੱਕ ਕੀ ਕੁਝ ਹੋਇਆ, ਉਹਦੇ ਤੇ ਸੀ ਸਾਰੇ ਸਵਾਲ।
ਪ੍ਰਿਅੰਕਾ ਗਾਂਧੀ ਨੇ ਪੁੱਛਿਆ, ਕਹਿੰਦੀ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ, ਔਰ ਅਮਿਤ ਸ਼ਾਹ ਦੱਸੇ ਕਿ ਗ੍ਰਹਿ ਮੰਤਰੀ ਹੈ ਔਰ ਇਹ ਜਿਹੜੀ ਖੂਫੀਆ ਏਜੰਸੀਆਂ ਨੇ, ਜਿਹੜੀ ਇੰਟੈਲੀਜੈਂਸ ਬਿਊਰੋ ਹੈ, ਜਿਹਨੂੰ ਆਮ ਭਾਸ਼ਾ 'ਚ ਆਮ ਲੋਕ ਸੀਆਈਡੀ ਵੀ ਕਹਿ ਦਿੰਦੇ ਨੇ, ਵੀ ਉਸ ਵਿਭਾਗ ਦਾ ਵੀ ਮੰਤਰੀ ਹੈ, ਮੁਖੀ ਹੈ, ਤਾਂ ਪਹਿਲਗਾਮ ਦੇ ਵਿੱਚ ਅਟੈਕ ਹੋ ਸਕਦਾ ਹੈ, ਇਹਦੀ ਜਾਣਕਾਰੀ ਇਹਦੇ ਕੋਲ ਕਿਉਂ ਨਹੀਂ ਸੀ? ਦੂਜਾ ਸਵਾਲ ਪ੍ਰਿਅੰਕਾ ਗਾਂਧੀ ਨੇ ਪੁੱਛਿਆ, ਸਾਹਮਣੇ ਬੈਠਾ ਸੀ ਜਿਹੜੇ ਅਮਿਤ ਸ਼ਾਹ, ਔਰ ਪ੍ਰਿਅੰਕਾ ਗਾਂਧੀ ਬੋਲੀ ਕਿ ਦੋ ਹਫ਼ਤੇ ਪਹਿਲਾਂ ਪਹਿਲਗਾਮ ਹਮਲੇ ਤੋਂ ਅਮਿਤ ਸ਼ਾਹ ਉੱਥੇ ਗਏ ਤੇ ਉੱਥੇ ਜਾ ਕੇ ਕਹਿ ਕੇ ਆਏ ਕਿ ਅੱਤਵਾਦ ਦਾ ਸਫਾਇਆ ਕਰਤਾ ਹੈ, ਤੇ ਦੋ ਹਫ਼ਤੇ ਬਾਅਦ ਉੱਥੇ ਆ ਕੁਛ ਵਾਪਰ ਗਿਆ। ਪ੍ਰਿਅੰਕਾ ਗਾਂਧੀ ਨੇ ਪੁੱਛਿਆ ਕਿ ਪਹਿਲਗਾਮ ਦੀ ਬੈਸਰਨ ਘਾਟੀ ਦੇ ਵਿੱਚ ਜਿੱਥੇ ਹਮਲਾ ਹੋਇਆ, ਜਦੋਂ ਪਤਾ ਹੈ ਕਿ ਇੰਨੀ ਫੌਜ ਉੱਥੇ ਤਾਂ ਲਾਈ ਹੈ ਵੀ ਖਤਰਾ ਹੈ, ਤਾਂ ਫਿਰ ਉੱਥੇ ਹਜ਼ਾਰਾਂ ਲੋਕ ਜਦੋਂ ਆਉਂਦੇ ਨੇ ਤਾਂ ਫਿਰ ਉੱਥੇ ਇੱਕ ਵੀ ਫੌਜੀ ਕਿਉਂ ਨਹੀਂ ਸੀ ਲਾਇਆ? ਬਹੁਤ ਵੱਡਾ ਸਵਾਲ। ਔਰ ਇਹਦੇ ਉੱਪਰ ਅਮਿਤ ਸ਼ਾਹ ਨੇ ਜਵਾਬ ਦਿੱਤੇ। ਜਵਾਬ ਕਿਹੋ ਜਿਹੇ ਸੀ ਉਹ ਸੁਣਨ ਵਾਲੇ ਨੇ, ਲੋਕ ਹੱਸਦੇ ਵੀ ਰਹੇ ਔਰ ਬਹੁਤ ਸਾਰੇ ਲੋਕ ਸਵਾਲ ਕਰ ਰਹੇ ਨੇ ਕਿ ਇਹ ਕੀ ਜਵਾਬ ਨੇ ਜਿਹੜੇ ਅਮਿਤ ਸ਼ਾਹ ਦੇ ਰਹੇ ਨੇ। ਔਰ ਜਿਹੜਾ ਸਪੀਕਰ ਸਾਹਿਬ ਓਮ ਬਿਰਲਾ ਸਾਹਿਬ ਦਾ ਰੋਲ ਸੀ, ਉਹਨੇ ਵੀ ਬੜਾ ਹੈਰਾਨ ਕੀਤਾ। ਜਦੋਂ ਤਾਂ ਸਵਾਲ ਕਰ ਰਹੀ ਸੀ ਪ੍ਰਿਅੰਕਾ ਗਾਂਧੀ। ਹੁਣ ਪ੍ਰਿਅੰਕਾ ਗਾਂਧੀ ਦਾ ਸਭ ਨੂੰ ਪਤਾ, ਬੜੀ ਤਿੱਖੀ, ਤੇਜ਼ ਤਰਾਰ, ਬੜੀ ਹੀ ਡੂੰਘੀ ਗੱਲ ਕਰਨ ਵਾਲੀ ਉਹ ਇਸ ਟਾਈਮ ਜਿਹੜੀ ਉਹ ਲੀਡਰ ਬਣ ਚੁੱਕੀ ਹੈ। ਉਹਨੇ ਜਦੋਂ ਸਵਾਲਾਂ ਦੀ ਬੁਛਾੜ ਕੀਤੀ ਤਾਂ ਤੁਸੀਂ ਦੇਖਿਆ ਹੋਣਾ, ਜੇ ਨਹੀਂ ਦੇਖਿਆ ਤਾਂ ਦੇਖ ਲਓ ਅੱਜ ਦੀ ਪਾਰਲੀਮੈਂਟ ਦੀ ਕਾਰਵਾਈ। ਸਪੀਕਰ ਸਾਹਿਬ ਲਗਾਤਾਰ ਇਹ ਕਹਿੰਦੇ ਨਜ਼ਰ ਆਏ ਵੀ ਚੁੱਪ ਕਰੋ ਤੁਸੀਂ, ਇਹ ਕੀ ਕਰ ਰਹੇ ਹੋ, ਗਲਤ ਕਰ ਰਹੇ ਹੋ। ਔਰ ਅੱਜ ਮੈਂ ਇੱਕ ਗੱਲ ਲਾਸਟ ਤੇ ਕਹੂੰਗਾ, ਅੱਜ ਪ੍ਰਿਅੰਕਾ ਗਾਂਧੀ ਨੇ ਸੰਸਦ ਦੇ ਵਿੱਚ ਸੱਚਮੁੱਚ ਉਹ ਗੱਲ ਕੀਤੀ ਜੋ ਵਾਰ-ਵਾਰ ਤੇ ਸੌ ਵਾਰ ਹੋਣੀ ਚਾਹੀਦੀ ਆ ਤੇ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਉਹਨੇ ਭਾਵੇਂ ਆਪਦੀ ਸਿਆਸਤ ਕੀਤੀ, ਪਰ ਉਹ ਗੱਲ ਠੀਕ ਹੈ। ਜਦੋਂ ਦੇਸ਼ ਦੇ ਗ੍ਰਹਿ ਮੰਤਰੀ ਅੱਜ ਸੰਦੂਰ ਆਪਰੇਸ਼ਨ ਬਾਰੇ ਬੋਲਦੇ ਹੋਏ ਵੀ ਹਿੰਦੂ ਮੁਸਲਮ ਹਿੰਦੂ ਮੁਸਲਮ ਕਰਨਾ ਚਾਹੁੰਦੇ ਸੀ, ਤਾਂ ਉਸ ਟਾਈਮ ਪ੍ਰਿਅੰਕਾ ਗਾਂਧੀ ਨੇ ਜਿੰਨੇ ਵੀ ਵਿਅਕਤੀ ਉਸ ਦਰਦਨਾਕ ਹਮਲੇ ਪਹਿਲਗਾਮ ਚ ਮਾਰੇ ਗਏ, ਉਹਨਾਂ ਸਾਰਿਆਂ ਦੇ ਨਾਂ ਲਏ ਔਰ ਨਾਲ ਨਾਂ ਲਿਆ ਔਰ ਨਾਲ ਇਹ ਨਹੀਂ ਕਿਹਾ ਹਿੰਦੂ ਮੁਸਲਮ, ਸੋਚ ਸਮਝ ਕੇ ਜਾਣ ਬੁੱਝ ਕੇ ਉਹ ਇੱਕ ਨਾਂ ਪੜ੍ਹ ਕੇ ਕਹਿੰਦੀ ਸੀ ਫਲਾਣਾ ਭਾਰਤੀ, ਫਲਾਣਾ ਭਾਰਤੀ। ਉਹ ਮਰਨ ਵਾਲਿਆਂ 'ਚ ਨਾਮ ਮੁਸਲਮਾਨਾਂ ਦੇ ਵੀ ਸੀ, ਹਿੰਦੂ ਭਾਈਚਾਰੇ ਵਾਲਿਆਂ ਦੇ ਵੀ। ਪ੍ਰਿਅੰਕਾ ਗਾਂਧੀ ਨੇ ਸਭ ਨੂੰ ਕਿਹਾ ਕਿ ਭਾਰਤੀ, ਫਲਾਣਾ ਭਾਰਤੀ, ਫਲਾਣਾ ਭਾਰਤੀ, ਫਲਾਣਾ ਭਾਰਤੀ। ਤੇ ਜਦੋਂ ਉਹ ਬੋਲ ਰਹੀ ਸੀ ਤਾਂ ਜਿਹੜੇ ਫਿਰਕਾ ਪ੍ਰਸਤੀ ਦੀ ਰਾਜਨੀਤੀ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਬਹੁਤ ਤਕਲੀਫ ਹੋ ਰਹੀ ਸੀ, ਕਿਉਂਕਿ ਉਹ ਸਾਰੇ ਮਰਨ ਵਾਲਿਆਂ ਨੂੰ ਇੱਕੋ ਕੈਟਾਗਰੀ, ਯਾਨੀ ਕਿ ਭਾਰਤੀ, ਭਾਰਤੀ, ਭਾਰਤੀ ਕਹਿ ਰਹੀ ਸੀ। ਅੱਗੇ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਨੂੰ ਸਵਾਲ ਕੀਤੇ। ਸਵਾਲ ਤਾਂ ਬਹੁਤ ਕੀਤੇ, ਪਰ ਦੋ ਤਿੰਨ ਸਵਾਲ ਬੜੇ ਵੱਡੇ ਸੀ। ਪਹਿਲਾ ਸਵਾਲ ਕਿ ਦੇਸ਼ ਨੂੰ ਦੱਸੋ ਕਿ ਤੁਸੀਂ ਜਿਹੜਾ ਗ੍ਰਹਿ ਮੰਤਰੀ ਨੇ ਕਿਹਾ ਸੀ ਕਿ ਅਸੀਂ ਪਾਕਿਸਤਾਨ ਨੂੰ ਦੱਸ ਦਿੱਤਾ ਸੀ ਹਮਲੇ ਵੇਲੇ, ਦੱਸਿਆ ਕਿਉਂ? ਕਿਉਂ ਫੋਨ ਕੀਤਾ ਪਾਕਿਸਤਾਨ ਨੂੰ? ਪਹਿਲਾ ਸਵਾਲ ਰਾਹੁਲ ਗਾਂਧੀ ਦਾ ਇਹ। ਤੇ ਦੂਸਰਾ, ਜਿੱਥੇ ਪੂਰੀ ਮੋਦੀ ਸਰਕਾਰ ਦੀ ਹਾਲਤ ਬਿਲਕੁਲ ਪਤਲੀ ਹੋ ਗਈ, ਜਿਵੇਂ ਬਿਨਾਂ ਸਾਬਣ ਤੋਂ ਕਿਸੇ ਨੂੰ ਧੋਈਦਾ ਐ ਧੋਤੀ ਗਈ। ਕੀ ਸਵਾਲ ਸੀ ਕਿ ਟਰੰਪ ਨੇ ਕਿਹਾ ਚੌਵੀ ਵਾਰ ਕਿ ਜੰਗ ਮੈਂ ਬੰਦ ਕਰਾਈ, ਮੇਰੇ ਕਹਿਣ ਤੇ ਭਾਰਤ ਨੇ ਜੰਗ ਰੋਕੀ। ਤਾਂ ਫਿਰ ਸਭ ਤੋਂ ਵੱਡਾ ਸਵਾਲ ਸੀ ਮੋਦੀ ਦੇ ਸਾਹਮਣੇ, ਉਹ ਕਹਿੰਦੇ ਰਾਹੁਲ ਗਾਂਧੀ ਕਿ ਕੀ ਟਰੰਪ ਦੇ ਕਹਿਣ ਤੇ ਜੰਗ ਬੰਦ ਕੀਤੀ ਹੈ ਤੇ ਕਿਉਂ ਕੀਤੀ ਹੈ? ਕੌਣ ਹੁੰਦਾ ਹੈ ਟਰੰਪ ਦੇਸ਼ ਨੂੰ, ਸਾਡੇ ਨੂੰ ਹੁਕਮ ਦੇਣ ਵਾਲਾ? ਤੇ ਰਾਹੁਲ ਗਾਂਧੀ ਨੇ ਫਿਰ ਅਗਲਾ ਚੈਲੰਜ ਖੜਾ ਕਰਤਾ। ਰਾਹੁਲ ਗਾਂਧੀ ਕਹਿੰਦੇ ਜੇਕਰ ਟਰੰਪ ਝੂਠ ਬੋਲ ਰਿਹਾ ਤਾਂ ਫਿਰ ਇੱਥੇ ਖੜ ਕੇ ਪੂਰੇ ਦੇਸ਼ ਦੇ ਸਾਹਮਣੇ ਮੋਦੀ ਸਾਹਿਬ ਕਹਿਣ ਕਿ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਝੂਠ ਬੋਲ ਰਿਹਾ। ਕਹਿੰਦੇ ਜੇ ਇਹਨਾਂ 'ਚ ਹਿੰਮਤ ਹੈ ਤਾਂ ਇਹ ਗੱਲ ਕਹਿ ਕੇ ਵਿਖਾਉਣ। ਔਰ ਭਾਈ ਫਿਰ ਉੱਥੇ ਕਮਾਲ ਹੋਈ। ਇਹ ਨਹੀਂ ਕਿ ਮੋਦੀ ਸਾਹਿਬ ਨੇ ਫਿਰ ਇਹ ਗੱਲ ਕਹਿਤੀ, ਕਮਾਲ ਇਹ ਹੋਈ ਕਿ ਜਦੋਂ ਅਮਿਤ ਸ਼ਾਹ ਨੇ ਜਵਾਬ ਦਿੱਤੇ, ਉਹਨਾਂ ਨੇ ਉਹਨਾਂ ਗੱਲਾਂ ਦੇ ਜਵਾਬ ਨਹੀਂ ਦਿੱਤੇ ਜੋ ਸਵਾਲ ਪੁੱਛੇ ਗਏ ਸੀ। ਅਮਿਤ ਸ਼ਾਹ ਕਹਿੰਦੇ ਬਈ ਜਿਹੜੇ ਸਾਨੂੰ ਕਾਂਗਰਸ ਵਾਲੇ ਸਵਾਲ ਪੁੱਛ ਰਹੇ ਨੇ, ਇਹਨਾਂ ਦੇ ਟਾਈਮ ਦੇ ਉੱਪਰ ਵੀ ਆਹ ਹਮਲਾ ਹੋਇਆ, ਆਹ ਹੋਇਆ, ਆਹ ਹੋਇਆ, ਆਹ ਹੋਇਆ, ਇਹਨਾਂ ਨੇ ਵੀ ਕੱਖ ਨਹੀਂ ਕੀਤਾ, ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਇਹ ਕੋਈ ਜਵਾਬ ਸੀ? ਕਾਂਗਰਸ ਦੇ ਪਿੱਛੇ ਲੁਕ ਕੇ ਤੇ ਜਵਾਬ ਲੁਕੋ ਲੈਣੇ, ਕੀ ਇਹ ਠੀਕ ਹੈ? ਜੇਕਰ ਕੋਈ ਕਿਸੇ ਨੂੰ ਕਵੇ ਕਿ ਯਾਰ ਤੂੰ ਚੋਰੀ ਕੀਤੀ ਹੈ ਕਿ ਨਹੀਂ ਕੀਤੀ, ਉਹਨੂੰ ਦੱਸਣਾ ਤਾਂ ਇਹ ਚਾਹੀਦਾ ਮੈਂ ਕੀਤੀ ਕਿ ਨਹੀਂ। ਜੇ ਉਹ ਕਵੇ ਲੈ ਫਲਾਣੇ ਨੇ ਵੀ ਕੀਤੀ ਸੀ, ਢਿਮਕੇ ਨੇ ਵੀ ਕੀਤੀ ਸੀ, ਇਹ ਜਵਾਬ ਹੈ? ਐਦਾਂ ਦਾ ਜਵਾਬ ਗ੍ਰਹਿ ਮੰਤਰੀ ਦਾ ਜਿਹੜਾ ਉਹ ਪੂਰੇ ਦੇਸ਼ ਨੂੰ ਅੱਜ ਸੁਣਨ ਨੂੰ ਮਿਲਿਆ। ਤੇ ਮੋਦੀ ਸਾਹਿਬ ਮੋਦੀ ਸਾਹਿਬ ਨੂੰ ਜਿਹੜਾ ਪੁੱਛਿਆ ਗਿਆ ਸੀ ਕਿ ਜੇ ਟਰੰਪ ਨੇ ਚੌਵੀ ਵਾਰ ਪੂਰੀ ਦੁਨੀਆ ਅੱਗੇ ਝੂਠ ਬੋਲਿਆ ਕਿ ਮੇਰੇ ਕਹਿਣ ਤੇ ਭਾਰਤ ਨੇ ਜੰਗ ਰੋਕੀ ਹੈ, ਤਾਂ ਫਿਰ ਉਹਨੂੰ ਝੂਠਾ ਕਹੋ, ਕਹੋ ਝੂਠ ਬੋਲਦਾ। ਨਹੀਂ ਹਿੰਮਤ ਪਈ ਮੋਦੀ ਸਾਹਿਬ ਦੀ। ਇੰਨਾ ਕਿਹਾ ਕਿ ਦੁਨੀਆ ਦਾ ਕੋਈ ਵੀ ਨੇਤਾ ਆਪਰੇਸ਼ਨ ਸਿੰਦੂਰ ਨੂੰ ਰੋਕਣ ਦੇ ਲਈ ਨਹੀਂ ਬੋਲਿਆ।
ਪਰ ਇਹ ਨਹੀਂ ਕਹਿ ਸਕੇ ਮੋਦੀ ਸਾਹਿਬ ਵੀ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਝੂਠ ਮਾਰਦਾ ਹੈ, ਬਿਲਕੁਲ ਝੂਠ ਬੋਲਦਾ ਹੈ। ਇਹ ਅੱਜ ਤੱਕ ਨਾ ਉਹਨਾਂ ਨੇ ਕਿਹਾ ਸੀ, ਨਾ ਜ਼ੋਰ ਲਾਉਣ ਦੇ ਬਾਵਜੂਦ ਅੱਜ ਪ੍ਰਧਾਨ ਮੰਤਰੀ ਨੇ ਕਿਹਾ। ਸਭ ਗੱਲਾਂ ਆਪਣੀ ਪਿੱਠ ਥਪਥਪਾਉਣ ਵਾਲੀਆਂ, ਆਪਣੇ ਮੂੰਹੋਂ ਆਪੇ ਮੀਆਂ ਮਿੱਠੂ ਬਣਨ ਵਾਲੀਆਂ ਸੀ ਤੇ ਇਦਾਂ ਦੀਆਂ ਗੱਲਾਂ ਸੀ ਜਿਨ੍ਹਾਂ ਦੇ ਨਾਲ ਇਹ ਸਾਬਤ ਕੀਤਾ ਜਾ ਸਕੇ ਵੀ ਅਸੀਂ, ਸਾਡੀ ਭਾਜਪਾ ਦੀ ਸਰਕਾਰ ਨੇ ਤਾਂ ਕਮਾਲ ਕੀਤੀ ਹੈ, ਪਰ ਸਵਾਲ ਨਜਾਇਜ਼ ਉਠਾਏ ਜਾ ਰਹੇ ਨੇ। ਦੇਸ਼ ਦੇ ਜਿਹੜੇ ਨੌਜਵਾਨ ਫੌਜ 'ਚ ਭਰਤੀ ਨੇ, ਉਹਨਾਂ ਦੀ ਤਾਰੀਫ ਸਭ ਨੇ ਕੀਤੀ, ਕਰਨੀ ਵੀ ਬਣਦੀ ਹੈ, ਕਿਉਂਕਿ ਜਿਹੜੇ ਲੋਕਾਂ ਦੇ ਧੀਆਂ ਪੁੱਤ ਫੌਜ 'ਚ ਨੇ, ਉਹ ਕਦੇ ਬੇਈਮਾਨੀਆਂ ਨਹੀਂ ਕਰਦੇ, ਉਹ ਬਹਾਦਰੀ ਨਾਲ ਆਪਣਾ ਕੰਮ ਕਰਦੇ ਨੇ। ਪਰ ਸਰਕਾਰ, ਅੱਜ ਰਾਹੁਲ ਗਾਂਧੀ ਨੇ ਕਿਹਾ, ਉਹ ਕਹਿੰਦਾ ਫੌਜ ਜਿੰਨੀ ਮਰਜ਼ੀ ਮਜ਼ਬੂਤ ਹੈ ਤੇ ਉਹ ਹੈ, ਪਰ ਰਾਹੁਲ ਗਾਂਧੀ ਕਹਿੰਦਾ ਉਹਦੇ ਪਿੱਛੇ ਰਾਜਨੀਤੀ ਕਿਹੋ ਜਿਹੀ ਹੈ, ਸਵਾਲ ਇਸ ਗੱਲ ਦਾ ਹੈ। ਸੋ ਉਧਰ ਮੀਤ ਹੇਰ ਨੇ ਫਿਰ ਮੋਦੀ ਸਾਹਿਬ ਦੀ ਸਰਕਾਰ ਨੂੰ ਘੇਰ ਲਿਆ। ਉਹ ਕਹਿੰਦਾ ਤੁਸੀਂ ਕਹਿੰਦੇ ਹੋ ਅਸੀਂ ਵਿਸ਼ਵ ਗੁਰੂ ਬਣ ਗਏ, ਪੂਰੇ ਵਿਸ਼ਵ ਦੇ, ਪੂਰੀ ਦੁਨੀਆ ਦੇ ਗੁਰੂ ਬਣ ਗਏ ਸੀ। ਉਹ ਕਹਿੰਦਾ ਮੈਂ ਪੁੱਛਣਾ ਚਾਹਣਾ, ਵਿਸ਼ਵ ਗੁਰੂ ਜੇ ਤੁਸੀਂ ਬਣ ਗਏ ਸੀ, ਭਾਰਤ ਪਾਕਿਸਤਾਨ ਦੇ ਟਕਰਾਅ ਦੇ ਵਿੱਚ ਪਾਕਿਸਤਾਨ ਨਾਲ ਤਾਂ ਚਾਈਨਾ ਖੜ ਗਿਆ, ਹੋਰ ਦੋ ਤਿੰਨ ਦੇਸ਼ ਉਹਦੀ ਪਿੱਠ ਤੇ ਆ ਗਏ, ਤੇ ਭਾਰਤ ਦੇ ਪਿੱਛੇ ਕੋਈ ਇੱਕ ਦੇਸ਼ ਵੀ ਕਿਉਂ ਨਹੀਂ ਆਇਆ? ਭਾਰਤ ਦੇ ਪਿੱਛੇ ਇੱਕ ਵੀ ਕਿਉਂ ਨਹੀਂ ਬੋਲਿਆ? ਭਾਰਤ ਦਾ ਸਹਿਯੋਗ ਕਿਸੇ ਇੱਕ ਦੇਸ਼ ਨੇ ਵੀ ਕਿਉਂ ਨਹੀਂ ਕੀਤਾ? ਤੇ ਤੁਸੀਂ ਗੱਲਾਂ ਵਿਸ਼ਵ ਗੁਰੂ ਬਣਨ ਦੀਆਂ ਕਰਦੇ ਹੋ, ਤੁਸੀਂ ਕਾਹਦੇ ਵਿਸ਼ਵ ਗੁਰੂ ਆ? ਇਹ ਗੱਲ ਆਮ ਆਦਮੀ ਪਾਰਟੀ ਦੇ ਮੀਤ ਹੇਰ ਨੇ ਆਖੀ। ਔਰ ਇੱਥੇ ਫਿਰ ਵਾਰੀ ਆ ਗਈ ਅਖਿਲੇਸ਼ ਯਾਦਵ, ਜਿਹੜੇ ਯੂਪੀ ਦੇ ਮੁੱਖ ਮੰਤਰੀ ਰਹੇ, ਉਹਨਾਂ ਦੀ। ਉਹਨੇ ਵੀ ਭਾਈ ਫਿਰ ਧੋਤਾ ਜਿਵੇਂ ਧੋਣਾ ਚਾਹੀਦਾ ਸੀ। ਅਖਿਲੇਸ਼ ਯਾਦਵ ਕਹਿੰਦਾ ਵੀ ਤੁਸੀਂ ਸਵਾਲਾਂ ਦੇ ਜਵਾਬ ਕਿਉਂ ਨਹੀਂ ਦਿੰਦੇ, ਗੱਲ ਗੋਲਮੋਲ ਕਿਉਂ ਕਰ ਦਿੰਦੇ ਹੋ? ਤੁਹਾਨੂੰ ਸਿੱਧਾ ਸਿੱਧਾ ਪੁੱਛਿਆ ਜਾ ਰਿਹਾ ਹੈ ਕਿ ਕੌਣ ਹੁੰਦਾ ਟਰੰਪ ਸਾਡੇ ਭਾਰਤ ਦੇਸ਼ ਨੂੰ ਹੁਕਮ ਦੇਣ ਵਾਲਾ, ਤੇ ਤੁਸੀਂ ਇਹਦੇ ਤੇ ਕਿਉਂ ਨਹੀਂ ਜਵਾਬ ਦਿੰਦੇ? ਇਹਦੇ ਤੇ ਜਵਾਬ ਫਿਰ ਨਹੀਂ ਦਿੱਤਾ ਗਿਆ। ਹੁਣ ਤੱਕ ਇਹ ਜਵਾਬ ਉਵੇਂ ਪਿਆ। ਔਰ ਫਿਰ ਬੀਬੀ ਹਰਸਿਮਰਤ ਕੌਰ ਬਾਦਲ, ਹਰਸਿਮਰਤ ਕੌਰ ਬਾਦਲ ਨੇ ਅੱਜ ਜਿਹੜੀਆਂ ਗੱਲਾਂ ਉੱਥੇ ਕੀਤੀਆਂ, ਉਹ ਪੂਰੇ ਪੰਜਾਬ ਨੇ ਪਹਿਲਾਂ ਕਹੀਆਂ ਹੋਈਆਂ, ਪੂਰੇ ਪੰਜਾਬ ਦੇ ਹਰ ਬੰਦੇ ਨੇ ਇਹ ਗੱਲਾਂ ਪਹਿਲਾਂ ਕਹੀਆਂ ਹੋਈਆਂ। ਕੀ ਕਹੀਆਂ? ਅੱਜ ਉਹੀ ਗੱਲਾਂ ਹਰਸਿਮਰਤ ਨੇ ਪਾਰਲੀਮੈਂਟ 'ਚ ਕੀਤੀਆਂ ਜੋ ਤੁਸੀਂ ਵੀ ਕਹੀਆਂ, ਮੈਂ ਵੀ ਕਹੀਆਂ। ਹਰਸਿਮਰਤ ਨੇ ਕਿਹਾ ਕਿ ਜਿਹੜੇ ਇਸ ਗੱਲੋਂ ਔਖੇ ਨੇ ਵੀ ਜੰਗ ਬੰਦ ਕਿਉਂ ਕਰਤੀ, ਉਹਨਾਂ ਨੂੰ ਜੰਗ ਦਾ ਮਤਲਬ ਨਹੀਂ ਪਤਾ। ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਰਹੱਦ ਤੇ ਪਾਕਿਸਤਾਨ ਦੀ ਬੈਠੇ ਹਾਂ, ਸਾਨੂੰ ਪਤਾ ਹੈ ਕਿ ਜੰਗ ਕਿੰਨੀ ਖਤਰਨਾਕ ਚੀਜ਼ ਹੈ। ਹਰਸਿਮਰਤ ਕੌਰ ਨੇ ਉਹੀ ਗੱਲ ਕਹੀ ਜਿਹੜੀ ਪੰਜਾਬ ਦੇ ਸਾਰੇ ਲੋਕ ਕਹਿੰਦੇ ਨੇ। ਉਹ ਗੱਲ ਇਹ ਹੈ ਲੋਕਾਂ ਦੇ ਧੀਆਂ ਪੁੱਤ ਫੌਜ 'ਚ ਭਰਤੀ ਨੇ ਤੇ ਜੰਗ ਜਦੋਂ ਵੀ ਹੁੰਦੀ ਹੈ, ਧੀਆਂ ਪੁੱਤ ਆਮ ਲੋਕਾਂ ਦੇ ਮਰਨੇ ਹੁੰਦੇ ਆ, ਕਿਸੇ ਮੰਤਰੀ ਸੰਤਰੀ ਦੇ ਨਹੀਂ। ਤਾਂ ਬੀਬੀ ਹਰਸਿਮਰਤ ਬਾਦਲ ਨੇ ਕਿਹਾ, ਜੰਗ ਰੋਕਣੀ ਚਾਹੀਦੀ ਸੀ, ਜੰਗ ਰੋਕਣੀ ਗਲਤ ਗੱਲ ਨਹੀਂ ਤੇ ਜੰਗਾਂ ਲੜਨੀਆਂ ਕੋਈ ਚੰਗੀ ਗੱਲ ਨਹੀਂ, ਪਰ ਜੰਗ ਰੋਕੀ ਕਿਹੜੇ ਤਰੀਕੇ ਨਾਲ ਗਈ, ਸਵਾਲ ਇਸ ਗੱਲ ਦਾ ਹੈ। ਹੁਣ ਅੱਜ ਪ੍ਰਿਅੰਕਾ ਗਾਂਧੀ ਨੇ ਜਿਸ ਤਰੀਕੇ ਦੇ ਨਾਲ ਪਾਰਲੀਮੈਂਟ 'ਚ ਸਵਾਲ ਉਠਾਏ ਨੇ, ਉਹਨੇ ਸਾਰਿਆਂ ਨੂੰ ਕਾਇਲ ਕਰਤਾ। ਮੈਂ ਨੋਟ ਕਰ ਰਿਹਾ ਸੀ, ਵਿਰੋਧੀ ਪਾਰਟੀ ਭਾਜਪਾ, ਜਿਹੜੀ ਸਰਕਾਰ ਵਾਲੀ ਪਾਰਟੀ, ਉਹਦੇ 'ਚ ਵੀ ਕਈ ਬੰਦੇ ਇੱਦਾਂ ਇੱਦਾਂ ਕਰ ਰਹੇ ਸੀ ਜਦੋਂ ਪ੍ਰਿਅੰਕਾ ਗਾਂਧੀ ਸਵਾਲ ਕਰ ਰਹੀ ਸੀ। ਵੇਖੋ ਵੀ, ਰਾਜ ਉਹਨਾਂ ਨੇ ਵੀ ਕੀਤਾ, ਸਵਾਲ ਉਹਨਾਂ ਤੇ ਵੀ ਬਹੁਤ ਨੇ, ਉਦੋਂ ਜਵਾਬ ਉਹ ਵੀ ਚੱਜ ਨਾਲ ਨਹੀਂ ਸੀ ਦਿੰਦੇ ਹੁੰਦੇ। ਕਾਂਗਰਸ ਨੇ ਵੀ ਉਦੋਂ ਬੜਾ ਕੁਝ ਅਜਿਹਾ ਕੀਤਾ ਜਿਹਦੇ ਤੇ ਅੱਜ ਵੀ ਸਵਾਲ ਨੇ, ਜਵਾਬ ਉਹਨਾਂ ਵੀ ਕਦੇ ਨਹੀਂ ਦਿੱਤੇ। ਤੇ ਜੇ ਉਹਨਾਂ ਨੂੰ ਪੁੱਛਿਆ ਜਾਊਗਾ ਤੁਸੀਂ ਜਵਾਬ ਕਿਉਂ ਨਹੀਂ ਦਿੰਦੇ, ਤੇ ਜਵਾਬ ਉਹਨਾਂ ਦਾ ਵੀ ਇਦਾਂ ਦਾ ਹੀ ਹੋਏਗਾ ਕਿ ਹੋਰ ਕੌਣ ਦਿੰਦਾ। ਸੋ ਜਿਹੜਾ ਸਰਕਾਰ 'ਚ ਨਹੀਂ ਹੁੰਦਾ ਉਹ ਦੁੱਧ ਧੋਤਾ ਬਣ ਜਾਂਦਾ ਤੇ ਜਿਨ੍ਹਾਂ ਦੀ ਸਰਕਾਰ ਆ ਜਾਂਦੀ ਹੈ ਉਹਦੇ ਕੋਲ ਜਵਾਬ ਮੁੱਕ ਜਾਂਦੇ ਨੇ, ਉਹ ਫਿਰ ਬੁਖਲਾਉਂਦਾ ਹੈ, ਉਹਨੂੰ ਫਿਰ ਲੋਕ ਭੁੱਲ ਜਾਂਦੇ ਨੇ, ਉਹ ਫਿਰ ਸੱਤਵੇਂ ਅਸਮਾਨ ਤੇ ਚਲਾ ਜਾਂਦਾ ਹੈ। ਐਦਾਂ ਦੀ ਸਥਿਤੀ ਹੀ ਅੱਜ ਪਾਰਲੀਮੈਂਟ ਦੇ ਵਿੱਚ ਦੇਖਣ ਨੂੰ ਮਿਲੀ। ਇਸੇ ਕਰਕੇ ਮੈਂ ਕਿਹਾ ਨਾ ਕਿ ਪ੍ਰਿਅੰਕਾ ਗਾਂਧੀ ਬਹੁਤ ਤੇਜ਼ ਹੋ ਚੁੱਕੀ ਹੈ। ਪਹਿਲਾਂ ਪ੍ਰਿਅੰਕਾ ਗਾਂਧੀ ਤੇ ਰਾਹੁਲ ਗਾਂਧੀ ਇੰਨੇ ਤੇਜ਼ ਨਹੀਂ ਸੀ ਮੰਨੇ ਜਾਂਦੇ, ਪਰ ਹੁਣ ਸਮੇਂ ਨੇ, ਸਥਿਤੀ ਨੇ ਉਹਨਾਂ ਨੂੰ ਬੜੇ ਤੇਜ਼ ਤਰਾਰ ਬਣਾ ਦਿੱਤਾ। ਅੱਜ ਦੋਨੋਂ ਭੈਣ ਭਰਾ ਉਹਨਾਂ ਨੇ ਐਸੇ ਸਵਾਲ ਕੀਤੇ। ਮੈਂ ਨੋਟ ਕਰ ਰਿਹਾ ਸੀ ਕਿ ਮੋਦੀ ਸਾਹਿਬ ਪਾਰਲੀਮੈਂਟ 'ਚ ਕਿੰਨੇ ਦਿਨਾਂ ਬਾਅਦ ਆ ਕੇ ਬੈਠੇ ਨੇ ਤੇ ਉਹਨਾਂ ਨੂੰ ਐਂ ਲੱਗ ਰਿਹਾ ਸੀਗਾ ਵੀ ਐਦੂ ਤਾਂ ਇੱਥੇ ਨਾ ਹੀ ਆਉਂਦੇ। ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਦੇ ਚਿਹਰੇ ਤੇ ਬਾਰਾਂ ਵਜੇ ਨਜ਼ਰ ਆ ਰਹੇ ਸੀ ਅੱਜ ਜਦੋਂ ਸਵਾਲਾਂ ਦੀ ਵਿਛਾੜ ਹੋ ਰਹੀ ਸੀ। ਭਾਵੇਂ ਉਹਨਾਂ ਨੇ ਅੱਗੋਂ ਜਵਾਬ ਦਿੱਤੇ, ਉਹ ਜਿਹੜੇ ਭਗਤ ਆ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਨੂੰ ਬੜੇ ਵਧੀਆ ਜਵਾਬ ਲੱਗੇ ਹੋਣਗੇ, ਪਰ ਬਾਕੀ ਦੇਸ਼ ਦੇਖ ਰਿਹਾ ਸੀ ਕਿ ਅੱਜ ਅੱਜ ਸਥਿਤੀ ਪਤਲੀ ਹੋਈ ਪਈ ਹੈ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।